ਦੋਸਤੋ, ਨਰੇਗਾ ਦੇ ਵਿੱਚ ਪੈਸੇ ਕਿਵੇਂ ਆਉਂਦੇ ਆ ਦਿੱਲੀ ਤੋਂ, ਬਾਪੂ ਜੀ ਨੇ ਬਹੁਤ ਵਧੀਆ ਢੰਗ ਨਾਲ ਸਮਝਾਇਆ। ਸਿਰਫ 1 ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ, ਇੱਕ ਇੱਕ ਗੱਲ ਧਿਆਨ ਨਾਲ ਸੁਣਿਓ, ਉਦੂੰ ਬਾਅਦ ਚ ਸਮਝ ਲੱਗਣੀ ਆ। ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।
ਜਿਹੜੇ ਪੈਸੇ ਆਉਂਦੇ ਆ ਨਾ ਦਿੱਲੀਓਂ, ਜਿਹੜੇ ਨਰੇਗਾ ਦੇ ਖਾਤੇ 'ਚ ਪੈਸੇ ਰੱਖੇ ਜਾਂਦੇ ਆ, ਉਹ ਪੈਸੇ ਦੋ ਢੇਰੀਆਂ ਬਣਾਉਂਦੇ ਆ ਗਾਂਹ ਆ ਕੇ। ਇੱਕ ਢੇਰੀ 'ਚ ਵੱਡੀ ਆ ਜਿਹੜੀ, ਉਹਦੇ 'ਚ 60 ਰੁਪਈਏ ਰੱਖਦੇ ਆ 100 ਮਗਰ, ਦੂਜੀ 'ਚ 40 ਰੁਪਈਏ ਰੱਖਦੇ ਆ। ਜਿਹੜੀ 60 ਰੁਪਈਆਂ ਵਾਲੀ ਢੇਰੀ ਆ, ਉਹਦੇ 'ਚੋਂ ਆਪਾਂ ਨੂੰ ਦਿਹਾੜੀ ਦੇ ਪੈਸੇ ਮਿਲਦੇ ਆ। ਜਿਹੜੀ 40 ਰੁਪਈਆਂ ਵਾਲੀ ਢੇਰੀ ਆ, ਉਹਦੇ 'ਚੋਂ ਜਿਹੜਾ ਇੱਥੇ ਏਪੀਏ ਵਗੈਰਾ ਬੈਠੇ ਆ, ਉਹਨਾਂ ਦੀ ਤਨਖਾਹ ਪੈਂਦੀ ਆ, ਉਹਨਾਂ ਦੇ ਕੰਪਿਊਟਰ ਆ ਜਿਹੜੇ, ਉਹਨਾਂ ਦਾ ਖਰਚਾ ਪੈਂਦਾ। ਆਪਾਂ ਤਾਂ ਹਾੜ੍ਹ 'ਚ ਗਰਮੀ 'ਚ ਮੱਚਦੇ ਆਂ, ਸਿਆਲ 'ਚ ਠੰਡੇ ਪਾਣੀਆਂ 'ਚ ਠੁਰ ਠੁਰ ਕਰਦੇ ਆਂ। ਸਾਡੇ ਪੈਸੇ ਦੇ ਬਲ ਤੇ। ਮਾੜੀ ਗੱਲ ਕੀ ਹੈ, ਜਿਹੜੇ ਬੇਇਨਸਾਫੀ ਕਰਦੇ ਆ, ਉਹ ਗਰਮੀਆਂ 'ਚ ਏਸੀ 'ਚ ਬੈਠੇ ਹੁੰਦੇ ਆ ਤੇ ਜਦੋਂ ਸਿਆਲ ਹੁੰਦਾ ਉਦੋਂ ਹੀਟਰ ਲਾ ਕੇ ਬੈਠੇ ਹੁੰਦੇ ਆ ਸਾਡੇ ਪੈਸੇ ਦੇ ਬਲ ਬੂਤੇ ਤੇ। ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਮਰੀਏ, ਅਸੀਂ ਠਰੀਏ, ਅਸੀਂ ਸੜੀਏ, ਤੁਸੀਂ ਐਸ਼ਾਂ ਕਰੋ, ਇਹ ਨਹੀਂ ਪ੍ਰਵਾਨ। ਉਸੇ ਢੇਰੀ ਚੋਂ ਹਰ 5 ਸਾਲ ਪਿੱਛੋਂ ਕਾਰਡ ਛਾਪ ਕੇ ਹਰੇਕ ਨੂੰ ਮੁਫਤ ਦੇਣਾ ਹੁੰਦਾ। ਇਹ ਹੁਣ ਤੱਕ ਚੌਥੀ ਵਾਰ ਮਿਲਣਾ ਸੀ ਆਪਾਂ ਨੂੰ, ਛਾਪਦੇ ਹੀ ਨਹੀਂ, ਆਂਹਦੇ ਸਾਡੀ ਢੇਰੀ ਜਿਹਦੇ ਚੋਂ ਖਾਣਾ ਉਹ ਛੋਟੀ ਹੋ ਜੂਗੀ। ਇਹ ਤਾੜੀ ਵਾਲਾ ਨਹੀਂ, ਇਹਨਾਂ ਨੂੰ ਫਿੱਟ ਲਾਹਨਤ ਪਾਉਣ ਵਾਲਾ ਕੰਮ ਹੈ। ਫਿੱਟੇ ਮੂੰਹ ਤੁਹਾਡੇ, ਸਾਡਾ ਖਾਂਦੇ ਹੋ, ਸਾਡੇ ਹੀ ਖਿਲਾਫ ਜਾਂਦੇ ਹੋ। ਇਹ ਛਾਪੋ ਤੇ ਕਾਰਡ ਹਰੇਕ ਨੂੰ ਦਿਓ। ਮੰਗ ਕਰਦੇ ਹੋ ਕਿ ਨਹੀਂ ਹਰੇਕ ਨੂੰ ਮਿਲੇ? ਬਿਨਾਂ ਵਿਤਕਰਾ ਮਿਲੇ, ਮੁਫਤ ਮਿਲਦਾ, ਹਰੇਕ ਨੂੰ 5 ਸਾਲਾਂ ਪਿੱਛੋਂ ਮਿਲੇ। ਤੇ ਨਾਲ ਹੀ ਇੱਥੇ ਹੱਥ ਖੜ੍ਹੇ ਕਰਕੇ ਮਤਾ ਵੀ ਕਰ ਲਓ ਕਿ ਸਾਡੀ ਹਾਜ਼ਰੀ ਇਸ ਕਾਰਡ ਤੇ ਲੱਗਣੀ ਚਾਹੀਦੀ ਹੈ। ਲੜੋਗੇ ਇਹਦੇ ਲਈ ਕਿ ਨਹੀਂ? ਜੇ ਲੜੋਗੇ, ਸਿੱਧੇ ਹੋ ਜਾਣਗੇ, ਜੇ ਨਹੀਂ ਲੜੋਗੇ, ਉਹ ਆਂਹਦੇ ਇਹਨਾਂ ਦਾ ਕੀ ਹੈ। ਉਹ ਕੋਈ ਨਹੀਂ, ਠਹਿਰ ਜਾ, ਬਾਹਲਾ ਗੁੱਸੇ 'ਚ ਹੈ।